ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦਰਸ਼ਨ ਪਿਆਸੀ ਦਿਨ ਰਾਤ, ਚਿਤਵੋ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸ਼ਰਨ ਤੁਹਾਰੀਆ, ਪੇਖੋ ਸਦਾ ਹਜੂਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਸਾ ਮਹਲਾ ਪੰਜਵਾਂ ਦੁਪਦੇ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹੋ ਤੇਰੀ ਬਰੀਆ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਉਹ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ ਰਹਾਉ। ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿਖੇ ਗੁਰਬਾਣੀ ਦੀ ਵਿਚਾਰ ਨਾਲ ਜੁੜ ਰਹੇ ਹਾਂ। ਅੱਜ ਦਾ ਪਵਿੱਤਰ ਸ਼ਬਦ ਲੜੀਵਾਰ ਕਥਾ ਮੁਤਾਬਕ ਸ਼੍ਰੀ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠੱਤਰ ਅੰਗ ਉੱਪਰ ਸੁਭਾਏਮਾਨ ਪਹਿਲਾ ਸ਼ਬਦ ਜੋ ਕਿ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਰਹਿਰਾਸ ਦੇ ਵਿੱਚ ਵੀ ਲਿਖਣਾ ਕੀਤਾ ਹੈ। ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ। ਆਸਾ ਮਹੱਲਾ ਪੰਜਵਾਂ, ਦੋ ਪਦੇ, ਇਹ ਦੋ ਪਦਿਆਂ ਦਾ ਸ਼ਬਦ ਹੈ ਆਸਾ ਰਾਗ ਦੇ ਵਿੱਚ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਰਚਨਾ ਬਖਸ਼ਿਸ਼ ਕਰਦੇ ਹਨ ਕਿ ਹੇ ਮਨੁੱਖ, ਚੁਰਾਸੀ ਲੱਖ ਜੂਨ ਤੋਂ ਬਾਅਦ ਜੋ ਤੈਨੂੰ ਮਨੁੱਖ ਜਾਮਾ ਪ੍ਰਾਪਤ ਹੋਇਆ, ਇਸ ਦਾ ਲਾਹਾ ਖੱਟਣਾ ਕਰ। ਪਾਤਸ਼ਾਹ ਦਾ ਬਚਨ ਹੈ, ਪ੍ਰਾਣੀ ਤੂੰ ਆਇਓ ਲਾਹਾ ਲੈਣ, ਲੱਗਾ ਕਿਤ ਕੁਫੱਕੜੈ ਸਭ ਮੁੱਕਦੀ ਚੱਲੀ ਰੈਣ। ਕਿੰਨਾ ਫੋਕੇ ਕੰਮਾਂ ਵਿੱਚ ਲੱਗ ਗਿਆ ਹੈ, ਤੇਰੀ ਜ਼ਿੰਦਗੀ ਦੀ ਰਾਤ ਖਤਮ ਹੁੰਦੀ ਜਾ ਰਹੀ ਹੈ। ਤੂੰ ਜਿਸ ਕੰਮ ਲਈ ਦੁਨੀਆ ਦੇ ਵਿੱਚ ਆਇਆ ਹੈ, ਲਾਹਾ ਖੱਟਣ ਲਈ ਆਇਆ, ਉਹ ਲਾਹਾ ਖੱਟਣਾ ਕਰ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹੋ ਤੇਰੀ ਬਰੀਆ। ਕਿਉਂਕਿ ਇਹ ਤੈਨੂੰ ਇੱਕ ਵਾਰੀ ਮਿਲੀ ਆ, ਚਾਂਸ ਮਿਲਿਆ, ਸਮਾਂ ਮਿਲਿਆ ਚੁਰਾਸੀ ਲੱਖ ਜੂਨਾਂ ਤੋਂ ਬਾਅਦ। ਜੇ ਤੂੰ ਇਹ ਜਾਮੇ ਦੇ ਵਿੱਚ ਉਸ ਪਰਮੇਸ਼ਰ ਨੂੰ ਯਾਦ ਨਹੀਂ ਕਰੇਗਾ ਤਾਂ ਫੇਰ ਚੁਰਾਸੀ ਲੱਖ ਜੂਨਾਂ ਦਾ ਗੇੜ ਆ ਜਿਹੜਾ ਉਹ ਆਰੰਭ ਹੋ ਜਾਣਾ ਹੈ, ਜਿਹੜਾ ਫਿਰ ਮੁੱਕਣ ਵਿੱਚ ਨਹੀਂ ਆਉਂਦਾ। ਲੱਖ ਚੁਰਾਸੀ ਜੋਨ ਸਬਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਤੈਨੂੰ ਵਡਿਆਈ ਬਖਸ਼ੀ ਆ, ਦਇਆ ਕਰਕੇ ਤੁਮਰੀ ਕਿਰਪਾ ਤੇ ਮਾਨੁਖ ਦੇਹ ਪਾਈ ਹੈ। ਦਇਆ ਕਰਕੇ ਮਨੁੱਖ ਜਾਮਾ ਦਿੱਤਾ ਹੈ ਉਸ ਅਕਾਲ ਪੁਰਖ ਪਰਿਪੂਰਨ ਪਰਮੇਸ਼ਰ ਪ੍ਰਮਾਤਮਾ ਨੇ, ਤੇ ਨਾਲ ਹੀ ਗੁਰੂ ਦੇ ਰੂਪ ਵਿੱਚ ਦੁਨੀਆ ਵਿੱਚ ਆ ਕੇ ਤੈਨੂੰ ਸਮਝਾਉਣਾ ਕੀਤਾ। ਕਿਉਂਕਿ ਗੁਰ ਪਰਮੇਸ਼ਰ ਏਕੋ ਜਾਨ, ਪਰਮੇਸ਼ਰ ਨਿਰਗੁਣ ਹੈ ਤੇ ਗੁਰੂ ਸਰਗੁਣ ਹੈ। ਪਰਮੇਸ਼ਰ ਹੀ ਗੁਰੂ ਨਾਨਕ ਦਾ ਰੂਪ ਧਾਰ ਕੇ ਦੁਨੀਆ ਵਿੱਚ ਆਇਆ ਔਰ ਸਾਨੂੰ ਮਨੁੱਖ ਜਾਮੇ ਬਾਰੇ ਜਾਣਕਾਰੀ ਦੇਣੀ ਕੀਤੀ। ਬੜੇ ਲੰਮੇ ਸਮੇਂ ਤੋਂ ਬਾਅਦ ਤੈਨੂੰ ਮਨੁੱਖ ਜਾਮਾ ਮਿਲਿਆ। ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਦੇਸ ਜਰੀਆ। ਇਹੀ ਤੇਰਾ ਅਵਸਰ, ਇਹੀ ਤੇਰੀ ਵਾਰ, ਘਟ ਭੀਤਰ ਤੂੰ ਦੇਖ ਵਿਚਾਰ। ਕਹਿਤ ਕਬੀਰ ਜੀਤ ਕੈ ਹਾਰ, ਬਹੁ ਵਿਧ ਰਹਿਓ ਪੁਕਾਰ ਪੁਕਾਰ ਭਗਤਾਂ ਨੇ, ਗੁਰੂਆਂ ਨੇ, ਸਾਧੂਆਂ ਨੇ, ਗੁਰਮੁਖਾਂ ਨੇ, ਬ੍ਰਹਮ ਗਿਆਨੀਆਂ ਨੇ ਸਾਨੂੰ ਪੁਕਾਰ ਪੁਕਾਰ ਕੇ ਕਿਹਾ ਕਿ ਸੋਚ, ਇਹ ਸਮਾਂ ਤੈਨੂੰ ਵਾਰ-ਵਾਰ ਨਹੀਂ ਮਿਲਣਾ। ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੀ ਨਹੀਂ ਕਾਇਆ, ਜਬ ਲਗ ਬਿਕਲ ਭਈ ਨਹੀਂ ਬਾਣੀ, ਭਜ ਲਹਿ ਰੇ ਮਨ ਸਾਰੰਗ ਪਾਣੀ, ਅਬ ਨਾ ਭਜਸ ਭਜਸ ਕਾ ਭਾਈ, ਆਵੈ ਅੰਤ ਨਾ ਭਜਿਆ ਜਾਈ। ਫਿਰਤ ਫਿਰਤ ਬਹੁਤੈ ਜੁਗ ਹਾਰਿਓ, ਮਾਨਸ ਦੇਹ ਲਹੀ ਨਾਨਕ ਕਹਿਤ ਮਿਲਨ ਕੀ ਬਰੀਆ ਸਿਮਰਤ ਕਹਾਂ ਨਹੀਂ। ਸੋ ਇਸ ਦੇਹੀ ਨੂੰ ਪਰਮੇਸ਼ਰ ਦਾ ਨਾਮ ਤੇ ਦਰਸ਼ਨ ਹੀ ਸਫਲਾ ਕਰ ਸਕਦੇ ਹਨ। ਜੇ ਵਾਹਿਗੁਰੂ ਵਿੱਚ ਮਨ ਨਾ ਜੁੜੇ ਤਾਂ ਇਉਂ ਜੋਦੜੀਆਂ ਕਰੀਏ, ਦੇਹੋ ਦਰਸ ਹਰ ਰਾਇਆ, ਤੁਮਰੀ ਕਿਰਪਾ ਤੇ ਮਾਨੁਖ ਦੇਹ ਪਾਈ ਹੈ। ਦੇਹੋ ਦਰਸ ਹਰ ਰਾਇਆ, ਜੇ ਤੂੰ ਸਾਨੂੰ ਮਨੁੱਖ ਬਣਾਇਆ ਤੇ ਫਿਰ ਦਰਸ਼ਨ ਵੀ ਦੇ, ਕਿਰਪਾ ਕਰੋ। ਬਰੀਆ ਦਾ ਮਤਲਬ ਹੈ ਵਾਰੀ, ਚਾਂਸ। ਗੋਬਿੰਦ ਮਿਲਨ ਕੀ ਇਹੋ ਤੇਰੀ ਬਰੀਆ, ਪਿੱਛੇ ਪੰਕਤੀ ਆਈ। ਇਹਦੇ ਉੱਤੇ ਇੱਕ ਸਿਆਣੇ ਮਹਾਂਪੁਰਖ ਦ੍ਰਿਸ਼ਟਾਂਤ ਵੀ ਦਿਆ ਕਰਦੇ ਆ। ਕਹਿੰਦੇ ਧਰਮ ਧੁਜਾ ਨਾਮ ਦਾ ਧਰਮਾਤਮਾ ਰਾਜਾ ਸੀ, ਉਸ ਦਾ ਜੋ ਕਿਲ੍ਹਾ ਬਣਾਇਆ ਹੋਇਆ ਸੀ ਉਸ ਦੇ ਚੁਰਾਸੀ ਬੂਹੇ ਰੱਖੇ ਹੋਏ ਸਨ। ਇੱਕ ਬੂਹਾ ਖੁੱਲ੍ਹਾ ਸੀ ਤੇ ਬਾਕੀ ਸਾਰੇ ਬੰਦ ਸਨ। ਖੁੱਲ੍ਹੇ ਦਰਵਾਜ਼ੇ ਉੱਤੇ ਇੱਕ ਸ਼ਹਿਦ ਦੀਆਂ ਮੱਖੀਆਂ ਦਾ ਛੱਤਾ ਲੱਗਿਆ ਹੋਇਆ ਸੀ। ਉਸ ਕਿਲ੍ਹੇ ਵਿੱਚ ਇੱਕ ਅੱਖਾਂ ਤੋਂ ਅੰਨ੍ਹਾ ਮਨੁੱਖ, ਹੱਥਾਂ ਤੋਂ ਟੁੰਡਾ ਤੇ ਸਿਰ ਤੋਂ ਗੰਜਾ ਆਦਮੀ ਪ੍ਰਵੇਸ਼ ਕਰ ਗਿਆ। ਇੱਧਰ ਉੱਧਰ ਠੋਕਰਾਂ ਖਾਂਦਾ, ਦੁੱਖਾਂ ਤੋਂ ਦੁਖੀ ਹੋ ਕੇ ਉਸਨੇ ਕੂਕ ਪੁਕਾਰ ਕੀਤੀ ਕਿ ਮੈਨੂੰ ਇੱਥੋਂ ਕੱਢਿਆ ਜਾਵੇ, ਮੈਨੂੰ ਕਿਲ੍ਹੇ ਤੋਂ ਬਾਹਰ ਦਾ ਰਸਤਾ ਦੱਸ ਦਿਓ। ਕੁਦਰਤੀ ਵੜ ਗਿਆ, ਜਿਹੜਾ ਗੇਟ ਖੁੱਲ੍ਹਾ ਸੀ ਉੱਥੋਂ ਵੜ ਤਾਂ ਗਿਆ। ਜਿਵੇਂ ਅਸੀਂ ਇਸ ਮਨੁੱਖ ਜਾਮੇ ਵਿੱਚ ਦੁਨੀਆ ਵਿੱਚ ਆ ਤਾਂ ਗਏ, ਹੁਣ ਇੱਥੋਂ ਨਿਕਲਣਾ ਮੁਸ਼ਕਲ ਹੋ ਗਿਆ, ਸਾਨੂੰ ਉਹ ਰਸਤਾ ਨਹੀਂ ਪਤਾ। ਆਵਾਜ਼ਾਂ ਮਾਰਦਾ ਕੋਈ ਮੈਨੂੰ ਇੱਥੋਂ ਕੱਢ ਦਿਓ। ਕਿਸੇ ਜਾਣਕਾਰ ਨੇ ਉਹਦੀ ਪੁਕਾਰ ਸੁਣ ਲਈ ਤੇ ਦਇਆ ਕੀਤੀ ਤੇ ਜੁਗਤ ਦੱਸੀ ਕਿ ਜਿਹੜਾ ਤੇਰਾ ਹੱਥ ਸਾਬਤ ਹੈ, ਟੁੰਡਾ ਸੀ, ਇੱਕ ਹੱਥ ਟੁੱਟਿਆ ਹੋਇਆ ਸੀ, ਇੱਕ ਹੱਥ ਸਾਬਤਾ ਸੀ। ਕਹਿੰਦੇ ਜਿਹੜਾ ਤੇਰਾ ਹੱਥ ਸਾਬਤਾ ਹੈ, ਤੂੰ ਕਿਲ੍ਹੇ ਦੀ ਕੰਧ ਨਾਲ ਲਾ ਕੇ ਤੁਰਿਆ ਜਾ ਟੋਹੰਦਾ ਟੋਹੰਦਾ, ਤਰਿਆਸੀ ਦਰਵਾਜ਼ੇ ਬੰਦ ਹਨ ਤੇ ਚੁਰਾਸੀਵਾਂ ਦਰਵਾਜ਼ਾ ਖੁੱਲ੍ਹਾ ਮਿਲੇਗਾ, ਤੇ ਜਦੋਂ ਹੀ ਉਹ ਚੁਰਾਸੀਵਾਂ ਦਰਵਾਜ਼ਾ ਆਵੇ ਤੇ ਤੂੰ ਉੱਥੋਂ ਬਾਹਰ ਨਿਕਲ ਜਾਣਾ। ਇਹ ਦੁਖਿਆਰਾ ਉਸ ਦੀ ਗੱਲ ਤੇ ਭਰੋਸਾ ਕਰਕੇ ਉਸ ਕਿਲੇ ਦੇ ਕੰਧ ਨੂੰ ਟੋਹੰਦਾ ਹੋਇਆ ਚੱਲ ਪਿਆ। ਤੁਰਿਆ ਜਾ ਰਿਹਾ ਹੈ, ਬੰਦ ਦਰਵਾਜ਼ੇ ਆ ਰਹੇ ਹਨ। ਜਦ ਖੁੱਲ੍ਹਾ ਦਰਵਾਜ਼ਾ ਆਇਆ ਤਾਂ ਗੁਰੂ ਪਿਆਰਿਓ, ਉੱਥੇ ਮੱਖੀਆਂ ਦਾ ਜਿਹੜਾ ਛੱਤਾ ਸੀਗਾ ਉਹਦੇ ਵਿੱਚੋਂ ਸ਼ਹਿਦ ਚੋਂ ਰਿਹਾ ਸੀ। ਜਿਹੜਾ ਸ਼ਹਿਦ ਚੋਂ ਰਿਹਾ ਸੀ ਤੇ ਗੁਰੂ ਪਿਆਰਿਓ, ਜਿਵੇਂ ਮਾਨੋ ਅਸੀਂ ਮਾਤ ਲੋਕ ਦੇ ਵਿੱਚ ਆਏ ਤੇ ਚੁਰਾਸੀ ਲੱਖ ਜੂਨਾਂ ਵਿੱਚ ਭਟਕਦੇ ਭਟਕਦੇ ਮਨੁੱਖ ਜਾਮਾ ਮਿਲਿਆ ਤੇ ਹੁਣ ਅਸੀਂ ਅਨੇਕਾਂ ਤਰ੍ਹਾਂ ਦੇ ਰਸਾਂ ਕਸਾਂ ਦੇ ਵਿੱਚ ਫਸ ਗਏ ਹਾਂ। ਉਹ ਅੰਨਾ ਬੰਦਾ ਵੀ ਉਸ ਟਪਕਦੇ ਹੋਏ ਰਸ ਨੂੰ ਆਪਣੀ ਜੀਭ ਤੇ ਲਾ ਕੇ ਚੱਖਣ ਲੱਗਿਆ ਤੇ ਬੜਾ ਮਿੱਠਾ ਸਵਾਦ ਹੈ ਸ਼ਹਿਦ। ਉਹ ਗੇਟ ਚੋਂ ਟੱਪਣਾ ਤਾਂ ਭੁੱਲ ਗਿਆ, ਉਸੇ ਸ਼ਹਿਦ ਨੂੰ ਚੱਖਣ ਲੱਗਿਆ ਤੇ ਗੁਰੂ ਪਿਆਰਿਓ ਚੱਖਦਾ ਹੋਇਆ ਉਹ ਚੁਰਾਸੀਵੇਂ ਬੂਹੇ ਵਿੱਚ ਖੜਾ ਬਾਹਰ ਨਿਕਲਣਾ ਸੀ ਤੇ ਗੁਰੂ ਪਿਆਰਿਓ ਉੱਥੋਂ ਬਾਹਰ ਨਿਕਲਣ ਦੀ ਬਜਾਏ ਉਹ ਆਪਣੇ ਸਿਰ ਨੂੰ ਖੁਰਕਣ ਲੱਗਿਆ, ਜਿਹੜਾ ਸਾਬਤਾ ਹੱਥ ਸੀ ਸਿਰ ਖੁਰਕਣ ਲੱਗਿਆ ਔਰ ਸਿਰ ਖੁਰਕਦਾ ਹੋਇਆ ਅੱਗੇ ਟੱਪ ਗਿਆ। ਤੇ ਫਿਰ ਕੀ ਹੋਇਆ, ਦੁਬਾਰਾ ਫਿਰ ਉਹ ਚੱਕਰ ਸ਼ੁਰੂ ਹੋ ਗਿਆ ਤਰਾਸੀ ਦਰਵਾਜ਼ੇ ਬੰਦ ਦਾ। ਉਸ ਗੇਟ ਚੋਂ ਨਿਕਲਣ ਦੀ ਬਜਾਏ ਉਹ ਉਸੇ ਹੱਥ ਨਾਲ ਖੁਰਕਣ ਕਰਨ ਲੱਗਿਆ ਜਿਹੜਾ ਸਾਬਤਾ ਸੀ ਤੇ ਤੁਰ ਪਿਆ। ਤੋ ਇਹ ਦ੍ਰਿਸ਼ਟਾਂਤ ਹੈ ਜਿਹੜਾ ਮਹਾਂਪੁਰਸ਼ਾਂ ਨੇ ਦੱਸਿਆ। ਉਸ ਅਕਾਲ ਪੁਰਖ ਜੋ ਪਾਤਸ਼ਾਹਾਂ ਦਾ ਪਾਤਸ਼ਾਹ ਰਾਜਾ ਹੈ, ਰਾਜਿਆਂ ਦਾ ਰਾਜਾ ਹੈ, ਐਸਾ ਸੰਸਾਰ ਰੂਪੀ ਕਿਲਾ ਬਣਾਇਆ ਜਿਹਦੇ ਵਿੱਚ ਚੁਰਾਸੀ ਲੱਖ ਜੂਨਾਂ ਦੇ ਚੁਰਾਸੀ ਬੂਹੇ ਲੱਗੇ ਹੋਏ ਹਨ। ਕਿਲੇ ਦੇ ਇੱਕ ਮਨੁੱਖੀ ਸਰੀਰ ਤੋਂ ਬਿਨਾਂ ਜੀਵ ਨੂੰ ਕਿਸੇ ਵੀ ਜੂਨ ਵਿੱਚ ਵਾਹਿਗੁਰੂ ਦੀ ਪ੍ਰਾਪਤੀ ਨਹੀਂ ਹੋ ਸਕਦੀ। ਕੋਈ ਹੋਰ ਸਾਧਨ ਨਹੀਂ ਹੈ, ਸਭ ਬੰਦ ਬੂਹਿਆਂ ਦੀ ਤਰ੍ਹਾਂ ਹਨ। ਇੱਕ ਮਨੁੱਖਾ ਜਾਮਾ ਹੀ ਜੀਵ ਦੀ ਬੰਦ ਖਲਾਸੀ ਕਰਵਾ ਸਕਦਾ ਹੈ। ਮਨੁੱਖ ਜਾਮਾ ਹੀ ਖੁੱਲ੍ਹੇ ਦਰਵਾਜ਼ੇ ਦੀ ਤਰ੍ਹਾਂ ਹੈ। ਵੈਰਾਗ ਤੇ ਵਿਵੇਕ ਦੇ ਨੇਤਰਾਂ ਨਾਲ ਇੱਥੋਂ ਨਿਕਲਿਆ ਜਾ ਸਕਦਾ ਹੈ, ਪਰ ਮਨੁੱਖ ਅੱਖਾਂ ਹੁੰਦਿਆਂ ਹੋਇਆਂ ਵੀ ਅੰਨਾ ਹੈ।
ਅੱਖਾਂ ਹੁੰਦਿਆਂ ਹੋਇਆਂ ਵੀ ਅੰਨ੍ਹਾ ਹੈ, ਕਿਉਂਕਿ ਗਿਆਨ ਨਹੀਂ ਹੈ, ਮਿਲਣ ਦਾ ਵਿਰਾਗ ਨਹੀਂ ਹੈ, ਵਿਵੇਕ ਨਹੀਂ ਹੈ। ਸਤ ਸੰਤੋਖ ਆਦਿ ਸ਼ੁਭ ਗੁਣ ਨਾ ਹੋਣ ਕਰਕੇ ਗੰਜਾ ਹੈ ਔਰ ਪ੍ਰੇਮ ਰੂਪੀ ਹੱਥ ਨਾ ਹੋਣ ਕਰਕੇ ਟੁੰਡਾ ਹੈ। ਕਿਸੇ ਵਿਸ਼ੇ ਵਿਕਾਰਾਂ ਦੇ ਜੋ ਸ਼ਹਿਦ ਵਰਗੇ ਮਿੱਠੇ ਰਸ ਹਨ, ਉਹਨਾਂ ਰਸਾਂ ਕਸਾਂ ਦੇ ਨੂੰ ਇਹ ਚੱਖਣ ਦੇ ਵਿੱਚ ਲੱਗ ਗਿਆ। ਮਾਇਆ ਰੂਪੀ ਮੱਖੀਆਂ ਦਾ ਸੰਕਲਪ ਰੂਪ ਜਿਹੜਾ ਹੈ ਡੰਗ ਮਾਰਨ ਲੱਗਿਆ। ਇੱਛਾ ਰੂਪੀ ਖੁਰਕ ਜੀਵ ਦੇ ਅੰਦਰ ਹੋਈ ਹੈ, ਭਾਵ ਆ ਮਿਲ ਜਾਵੇ, ਆ ਮਿਲ ਜਾਵੇ, ਖੁਰਕ ਹੈ ਦਿਨ ਰਾਤ ਇਸ ਖੁਰਕ ਨੂੰ ਹੀ ਖੁਰਕਦਾ ਰਹਿੰਦਾ, ਜਿਵੇਂ ਕਿਸੇ ਦੇ ਖੁਰਕ ਪਈ ਹੋਵੇ, ਬੰਦਾ ਖੁਰਕ ਤੋਂ ਜਿਹੜਾ ਹੈ ਹਟਦਾ ਨਹੀਂ, ਉਸੇ ਤਰ੍ਹਾਂ ਇੱਕ ਆਸ਼ਾ ਪੂਰੀ ਹੁੰਦੀ ਹੈ, ਦੂਜੀ ਚੱਲ ਪੈਂਦੀ ਹੈ। ਮਾਖੀ ਰਾਮ ਕੀ ਤੂੰ ਮਾਖੀ, ਜਹਾਂ ਦੁਰਗੰਧ ਤਹਾਂ ਤੂੰ ਬੈਸੈ, ਮਾਂ ਵਿਖਿਆ ਮਦ ਚਾਖੀ। ਸੋ ਇਸ ਤਰ੍ਹਾਂ ਆਸ਼ਾ ਤ੍ਰਿਸ਼ਨਾ ਦੀ ਖੁਰਕ ਇਹਦੇ ਅੰਦਰ ਹੁੰਦੀ ਰਹਿੰਦੀ ਆ ਤੇ ਮਨੁੱਖਾ ਜਨਮ ਰੂਪੀ ਦਰਵਾਜ਼ਾ ਜੋ ਵਿਕਾਰਾਂ ਦੀ ਇੱਛਾ ਰੂਪੀ ਖੁਰਕ ਵਿੱਚ ਲੰਘ ਗਿਆ, ਭਾਵ ਕਾਮ ਕ੍ਰੋਧ ਵਾਸ਼ਨਾ ਵਿਸ਼ੇ ਵਿਕਾਰਾਂ ਦੇ ਨਾਲ ਇਹ ਮਨੁੱਖ ਜਾਮਾ ਸਮਾਪਤ ਹੋ ਗਿਆ। ਇਸੇ ਕਰਕੇ ਤਾਂ ਗੁਰੂ ਸਾਹਿਬ ਯਾਦ ਕਰਾਉਂਦੇ ਨੇ, ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੀ ਨਹੀਂ ਕਾਇਆ, ਜਬ ਲਗ ਬਿਕਲ ਭਈ ਨੀ ਬਾਣੀ, ਭਜ ਲੈ ਰੇ ਮਨ ਸਾਰੰਗ ਪਾਣੀ। ਅਬ ਨਾ ਭਜਸ ਭਜਸ ਕਾ ਭਾਈ, ਆਵੇ ਅੰਤ ਨ ਭਜਿਆ ਜਾਈ। ਫਿਰ ਕਦੋਂ ਭਜੇਗਾ? ਜਦੋਂ ਸਮਾਪਤੀ ਹੋ ਗਈ, ਜਦੋਂ ਸਰੀਰ ਬੁੱਢਾ ਹੋ ਗਿਆ। ਸੋ ਗਿਆਨ ਦੇ ਨੇਤਰ ਜਿਨ੍ਹਾਂ ਦੇ ਬਾਰੇ ਬਾਣੀ ਵਿੱਚ ਲਿਖਿਆ, ਸੇ ਅੱਖੜੀਆਂ ਬਿਆਨ ਜਿਨੀ ਡਿਸੰਦੋ ਮਹਾ ਪਿਰੀ, ਜਿਨ੍ਹਾਂ ਦੇ ਨਾਲ ਮੇਰਾ ਪਿਆਰਾ ਦਿਸਦਾ ਹੈ, ਉਹ ਅੱਖਾਂ ਗਿਆਨ ਦੀਆਂ, ਵਿਵੇਕ ਬੁੱਧੀ ਦੀਆਂ ਹਨ, ਉਹਨਾਂ ਨੂੰ ਲੈ ਕਰਕੇ ਉਹਨੂੰ ਲੱਭਣਾ ਕਰ, ਨਹੀਂ ਤਾਂ ਫਿਰ ਦੁਬਾਰਾ ਫਿਰ ਚੁਰਾਸੀ ਲੱਖ ਜੂਨ ਸ਼ੁਰੂ ਹੋ ਜਾਣੀ ਹੈ। ਤੇ ਫਿਰ ਪਾਤਸ਼ਾਹ ਕਹਿੰਦੇ ਇੱਥੋਂ ਛੁੜਕਿਆ ਹੱਥ ਨਾ ਪਾਏ। ਇੱਕ ਵਾਰੀ ਇੱਥੋਂ ਟੱਪ ਗਿਆ ਤਾਂ ਪਾਤਸ਼ਾਹ ਕਹਿੰਦੇ ਅਹਿਲਾ ਜਨਮ ਗਵਾਇਆ, ਇੱਕ ਵਾਰੀ ਹੱਥੋਂ ਨਿਕਲ ਗਿਆ ਮਨੁੱਖਾ ਜਾਮਾ, ਇਹਦਾ ਲਾਹਾ ਨਾ ਖੱਟਿਆ। ਅਹਿਲਾਹਾ ਭਾਵ ਲਾਹੇ ਤੋਂ ਬਗੈਰ, ਪ੍ਰਾਣੀ ਤੂੰ ਆਇਓ ਲਾਹਾ ਲੈਣ ਲੱਗਾ ਕਿਤ ਕੁਫਕੜੈ, ਸਭ ਮੁੱਕਦੀ ਚੱਲੀ ਰਹਿਣ ਦੇ ਮਹਾਵਾਕ ਅਨੁਸਾਰ। ਜੇ ਤੂੰ ਲਾਹਾ ਨਾ ਲਿਆ ਤਾਂ ਫਿਰ ਜਿਹੜਾ ਹੈ ਤੇਰਾ ਜੀਵਨ ਐਵੇਂ ਹੀ ਚਲਿਆ ਜਾਣਾ। ਸੂਧੇ ਸੂਧੇ ਰੇਂਗ ਚਲੋ ਤੁਮ ਨਤਰ ਕੋ ਧੱਕਾ ਦੇਵਈ ਹੈ। ਭਗਤ ਕਬੀਰ ਸਾਹਿਬ ਜੀ ਕਹਿੰਦੇ ਹਨ ਕਿ ਸਿੱਧੇ ਪਰਮੇਸ਼ਰ ਨਾਲ ਜੁੜੇ ਹੋਏ ਤੁਰੇ ਚੱਲੋ, ਤੁਹਾਨੂੰ ਮੌਤ ਧੱਕਾ ਦੇ ਰਹੀ ਹੈ। ਮਾਨਸ ਬਪਰਾ ਮੂਸਾ ਕੀਨੋ ਮੀਚ ਬਲਈਆ ਖਈ ਹੈ ਰੇ, ਮਾਰੇ ਬੂਢੇ ਤਰਨੇ ਭਈਆ ਸਭ ਹੂੰ ਜਮ ਲੈ ਜਈ ਹੈ ਰੇ। ਇਸ ਕਰਕੇ ਜਮਾਂ ਨੇ ਜ਼ਰੂਰ ਆਉਣਾ ਹੈ, ਮੌਤ ਨੇ ਜ਼ਰੂਰ ਆਉਣਾ ਹੈ। ਮੌਤ ਆਵੇ ਉਸ ਤੋਂ ਪਹਿਲਾਂ ਪਹਿਲਾਂ ਇਹ ਕੰਮ ਕਰ ਲੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹੋ ਤੇਰੀ ਵਰੀਆ, ਅਵਰ ਕਾਜ ਤੇਰਾ ਕਿਤੈ ਨਾ ਕਾਮ। ਬਾਕੀ ਕੰਮਾਂ ਨੂੰ ਛੱਡ ਕੇ ਜੋ ਧੰਦਿਆਂ ਵਿੱਚ ਤੂੰ ਫਸਿਆ ਹੋਇਆ ਉਹ ਤੇਰੇ ਕੰਮ ਨਹੀਂ ਆਉਣੇ। ਨੌਕਰੀ, ਵਣਜ, ਵਪਾਰ, ਖੇਤੀਬਾੜੀ ਆਦਿ ਜੋ ਵੀ ਕਰ ਰਿਹਾ ਤੂੰ ਠੀਕ ਹੈ, ਪੇਟ ਪਾਲਣ ਵਾਸਤੇ ਕਰਨਾ ਚਾਹੀਦਾ, ਪਰ ਕੁਝ ਸਮਾਂ ਪਰਮੇਸ਼ਰ ਨਾਲ ਜੁੜਨ ਦਾ ਵੀ ਕੱਢਿਆ ਕਰ। ਤਾਂ ਪਾਤਸ਼ਾਹ ਜੀ ਕਹਿੰਦੇ ਹਨ, ਅਵਰ ਕਾਜ ਤੇਰਾ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੰਗਤ ਵਿੱਚ ਬੈਠ ਕੇ ਪਰਮੇਸ਼ਰ ਦਾ ਨਾਮ ਵੀ ਜਪਿਆ ਕਰ, ਕਿਉਂਕਿ ਜੈ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਜਿੱਥੇ ਮਾਤਾ ਪਿਤਾ ਨੇ, ਮਿੱਤਰਾਂ ਨੇ ਸਹਾਇਤਾ ਨਹੀਂ ਕਰਨੀ, ਭੈਣਾਂ ਭਰਾਵਾਂ ਨੇ ਨਾਲ ਨਹੀਂ ਜਾਣਾ, ਉੱਥੇ ਕੇਵਲ ਤੇ ਕੇਵਲ ਪਰਮੇਸ਼ਰ ਦੇ ਨਾਮ ਨੇ ਤੇਰੀ ਸਹਾਇਤਾ ਕਰਨੀ ਆ। ਜੈ ਮਹਾ ਭਿਆਨ ਤਪ ਤਬੋ ਘਾਮ, ਤੈ ਹਰ ਕੇ ਨਾਮ ਕੀ ਤੁਮ ਉੱਪਰ ਸ਼ਾਮ। ਜਿੱਥੇ ਤੈਨੂੰ ਉਸ ਰਸਤੇ ਦੀ ਅੱਗ ਨੇ ਤਪਾਉਣਾ ਹੈ, ਜਦੋਂ ਤੂੰ ਦਰਗਾਹ ਨੂੰ ਜਾਣਾ ਹੈ ਤੇ ਫਿਰ ਉੱਥੇ ਤੇਰੇ ਉੱਤੇ ਛਾਂ ਜੇ ਹੋਈ ਤਾਂ ਰਾਮ ਨਾਮ ਦੀ ਹੋ ਸਕਦੀ ਆ, ਵਰਨਾ ਤਾਂ ਕਹਿੰਦੇ ਉਹ ਰਸਤਾ ਬੜਾ ਤਪਦਾ ਹੈ। ਖੰਨਿਓ ਤਿੱਖੀ ਬਾਹਰੋਂ ਨਿੱਕੀ ਏਤ ਮਾਰਗ ਜਾਣਾ, ਗੁਰ ਪ੍ਰਸਾਦੀ ਜਿਨੀ ਆਪ ਤਜਿਆ, ਵਾਸਨਾ ਸਮਾਣੀ, ਕਹੈ ਨਾਨਕ ਚਾਲ ਭਗਤਾਂ ਜੁਗੋ ਜੁਗ ਨਿਰਾਲੀ। ਆਓ ਉਹ ਚਾਲ ਨੂੰ ਆਪਾਂ ਚੱਲਣਾ। ਖੰਨਿਓ ਤਿੱਖੀ ਬਾਹਰੋਂ ਨਿੱਕੀ, ਖੰਨੇ ਦੀ ਧਾਰ ਤੋਂ ਬਰੀਕ, ਬਾਲ ਤੋਂ ਬਰੀਕ ਉਹ ਰਸਤਾ ਜਿੱਥੋਂ ਦੀ ਸਾਡੀ ਰੂਹ ਨੇ ਟੱਪਣਾ ਹੈ। ਤੇ ਉਹ ਰਸਤੇ ਦੇ ਟੱਪਣ ਦਾ ਜਿਹੜਾ ਰਸਤੇ ਦਾ ਜੁਗਤ ਹੈ ਉਹ ਗੁਰੂ ਹੀ ਦੱਸ ਸਕਦਾ ਹੈ। ਕਬੀਰ ਸਾਹਿਬ ਜੀ ਕਹਿੰਦੇ ਆ ਨਾ, ਕਬੀਰ ਮੁਕਤ ਦੁਆਰਾ ਸੰਕੁਰਾ ਰਾਈ ਦਸਵੇਂ ਭਾਏ। ਜੋ ਮੁਕਤੀ ਦਾ ਦੁਆਰਾ ਹੈ ਰਾਈ ਦੇ ਦਾਣੇ ਦੇ ਦਸਵੇਂ ਹਿੱਸੇ ਜਿੰਨਾ ਹੈ। ਮਨ ਤੋਂ ਮੈਗਲ ਹੋਏ ਰਿਹਾ ਨਿਕਸਿਆ ਕਿਉਂਕਿ ਜਾਏ। ਸਾਡਾ ਮਨ ਤਾਂ ਹਾਥੀ ਬਣਿਆ ਫਿਰਦਾ, ਕਿਵੇਂ ਨਿਕਲ ਸਕਦਾ ਹੈ?
ਫਿਰ ਆਪ ਹੀ ਖਿਆਲ ਦੱਸਦੇ ਆ ਕਿ ਐਸਾ ਸਤਿਗੁਰ ਜੇ ਮਿਲੈ ਤੁਠਾ ਕਰੈ ਪਸਾਓ, ਮੁਕਤ ਦੁਆਰਾ ਮੋਕਲਾ ਸਹਿਜੇ ਆਵੋ ਜਾਓ। ਉਹੀ ਮੁਕਤੀ ਦਾ ਦੁਆਰਾ ਤੇਰੇ ਲਈ ਮੋਕਲਾ ਖੁੱਲ੍ਹਾ ਹੋ ਜਾਣਾ ਜੇ ਗੁਰੂ ਦੀ ਕਿਰਪਾ ਮਿਲ ਜਾਵੇ। ਸੋ ਇਸ ਕਰਕੇ ਹੋਰ ਧੰਦਿਆਂ ਵਿੱਚੋਂ ਥੋੜ੍ਹਾ ਸਮਾਂ ਕੱਢ ਕੇ ਸਗਲ ਸਰੰਜਾਮ ਕਰੇ ਪ੍ਰਭ ਆਪੇ, ਭਏ ਮਨੋਰਥ ਸੋ ਪ੍ਰਭ ਜਾਪੇ। ਇਹ ਸਾਰੇ ਮਨੋਰਥ ਤੇਰੇ ਤਾਂ ਪੂਰੇ ਹੋ ਸਕਦੇ ਐ ਜੇ ਤੂੰ ਮਾਲਕ ਦੇ ਨਾਲ ਜੁੜਨਾ ਕਰੇ, ਨਹੀਂ ਤਾਂ ਪਾਤਸ਼ਾਹ ਜੀ ਕਹਿੰਦੇ ਇਹ ਮਨੁੱਖ ਜਾਮਾ ਤੇਰਾ ਐਵੇਂ ਚਲਿਆ ਜਾਣਾ। ਮਿਲ ਸਾਧ ਸੰਗਤ ਭਜ ਕੇਵਲ ਨਾਮ, ਸਰੰਜਾਮ ਲਾਗ ਭਵਜਲ ਤਰਨ ਕੈ। ਇੰਤਜ਼ਾਮ ਕਰ ਲੈ, ਭਵ ਸਾਗਰ ਨੂੰ ਪਾਰ ਕਰਨ ਦਾ ਬੰਦੋਬਸਤ ਕਰ ਲੈ, ਉਦਮ ਕਰ ਲੈ। ਜਨ ਨਾਨਕ ਕਉ ਗੁਰ ਇਹ ਮਤ ਦੀਨੀ, ਜਪ ਹਰ ਹਰ ਭਵਜਲ ਤਰਨਾ। ਜਪ ਹਰ ਭਵਜਲ ਤਰਨਾ, ਹਰੀ ਨੂੰ ਸਿਮਰ ਕੇ ਹੀ ਸੰਸਾਰ ਸਮੁੰਦਰ ਚੋਂ ਨਿਕਲਿਆ ਜਾ ਸਕਦਾ ਹੈ। ਪੰਜਵੇਂ ਨਾਨਕ ਗੁਰੂ ਆਏ ਕਹਿੰਦੇ ਮੈਨੂੰ ਤਾਂ ਇਹ ਮੱਤ ਗੁਰੂ ਕੋਲੋਂ ਮਿਲੀ ਆ। ਪ੍ਰੀਤਮ ਜੀ ਬਖਸ਼ਿਸ਼ ਕਰਦੇ ਆ, ਜਨਮ ਬ੍ਰਿਥਾ ਜਾਤ ਰੰਗ ਮਾਇਆ ਕੇ, ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ ਰਹਾਓ। ਮਾਇਆ ਦੇ ਧੰਦਿਆਂ ਵਿੱਚ ਫਸ ਕੇ ਤੇਰਾ ਮਨੁੱਖਾ ਜਨਮ ਖਾਲੀ ਜਾ ਰਿਹਾ, ਬੇਅਰਥ ਜਾ ਰਿਹਾ, ਬਿਨਾਂ ਕੰਮ ਲਿਆ ਜਾ ਰਿਹਾ ਹੈ। ਚੇਤਨ ਮਾਇਆ ਦੇ ਵਿਸ਼ੇ ਆਨੰਦ ਵੀ ਸ਼ਬਦ ਸਪਰਸ਼ ਰੂਪ ਰਸ ਗੰਧ ਵਿੱਚ ਭਜਨ ਸਿਮਰਨ ਤੋਂ ਬਿਨਾਂ ਐਵੇਂ ਜਾ ਰਿਹਾ ਹੈ, ਤੋਂ ਲਾਹਾ ਨਹੀਂ ਖੱਟਿਆ ਜਾ ਰਿਹਾ। ਜਪ ਤਪ ਸੰਜਮ ਧਰਮ ਨਾ ਕਮਾਇਆ ਹੇ ਪ੍ਰਭੂ, ਫਿਰ ਤੂੰ ਮੇਥੇ ਮਿੰਨਤਾਂ ਕਰੇਗਾ ਕਿ ਮੈਂ ਤਾਂ ਕੁਛ ਕੀਤਾ ਹੀ ਨਹੀਂਗਾ। ਯਾਦ ਕਰ ਹਜੇ ਵੀ, ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ, ਹਰ ਰਾਇਆ ਨਾ ਇੰਦਰੀਆਂ ਨਾਲ ਮਾੜੇ ਕੰਮਾਂ ਤੋਂ ਬਚ ਕੇ ਸਿਮਰਨ ਕੀਤਾ, ਨਾ ਜੀਭਾ ਦੇ ਨਾਲ ਸਿਮਰਨ ਕੀਤਾ, ਨਾ ਇੰਦਰੀਆਂ ਨੂੰ ਵਿਸ਼ੇ ਵਿਕਾਰਾਂ ਤੋਂ ਰੋਕਿਆ, ਨਾ ਹੱਥਾਂ ਦੇ ਨਾਲ ਕੋਈ ਚੰਗੀ ਕਰਨੀ ਕੀਤੀ, ਅੱਖਾਂ ਦੇ ਨਾਲ ਬੇਗਾਨਾ ਰੂਪ ਦੇਖਣਾ ਗਲਤ ਕੀਤਾ, ਕੰਨਾਂ ਦੇ ਨਾਲ ਨਿੰਦਿਆ ਚੁਗਲੀ ਸੁਣਨੀ, ਜ਼ਬਾਨ ਨਾਲ ਕਠੋਰ ਬਚਨ ਕਰਨੇ, ਕੌੜਾ ਬਚਨ ਬੋਲਣੇ, ਝੂਠ ਬੋਲਣਾ, ਨਿੰਦਿਆ ਝੂਠ ਆਦਿ ਇਹ ਸਾਰਾ ਕੁਝ ਕਰਨਾ, ਜਿਸ ਕਰਕੇ ਸੇਵਾ ਸਾਧਨਾ ਜਾਣਿਆ ਹਰ ਰਾਇਆ। ਨਾ ਮੈਂ ਜਪ ਕੀਤਾ, ਨਾ ਤਪ ਕੀਤਾ, ਨਾ ਸੰਜਮ ਸਬਰ ਸੰਤੋਖ ਰੱਖਿਆ, ਨਾ ਧਰਮ ਦੇ ਵਿੱਚ ਕਮਾਈ ਕੀਤੀ, ਧਰਮ ਦੀ ਧਰਮ ਨਾ ਕਮਾਇਆ, ਸੇਵਾ ਸਾਧਨਾ ਜਾਣਿਆ ਹਰ ਰਾਇਆ। ਸੇਵਾ ਕਰਕੇ ਸਾਧਨਾ ਨਹੀਂ ਕੀਤੀ, ਗੁਰਮੁਖਾਂ ਦੀ ਸੇਵਾ ਦੇ ਵਿੱਚ ਨਹੀਂ ਲੱਗਿਆ, ਸਾਧ ਸੰਗਤ ਨਹੀਂ ਕੀਤੀ, ਨਾ ਹੀ ਮੈਂ ਆਪਣੇ ਆਪ ਨੂੰ ਸਾਧਨਾ ਕੀਤਾ।
ਤਾਂ ਕਹੋ ਨਾਨਕ ਹਮ ਨੀਚ ਕਰਮਾ, ਘੱਟੋ ਘੱਟ ਇਹ ਬੇਨਤੀ ਕਰਦਿਆ ਕਰ ਗੁਰੂ ਅੱਗੇ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਭਾਈ, ਇਸ ਪ੍ਰਕਾਰ ਬੇਨਤੀ ਕਰੋ ਕਿ ਹੇ ਪ੍ਰਭੂ, ਅਸੀਂ ਤਾਂ ਨੀਚ ਕਰਮਾਂ ਵਾਲੇ ਮਨੁੱਖ ਹਾਂ, ਸਾਨੂੰ ਚੰਗੇ ਕਰਮ ਬਖਸ਼ੋ। ਸਰਨ ਪਰੇ ਕੀ ਰਾਖ ਸਰਮਾ, ਅਸੀਂ ਤੇਰੀ ਸ਼ਰਨ ਵਿੱਚ ਆ ਗਏ ਹਾਂ, ਹੁਣ ਤੈਨੂੰ ਸ਼ਰਮ ਹੈ, ਤੈਨੂੰ ਲਾਜ ਹੈ ਸਾਡੀ। ਕਹੋ ਨਾਨਕ ਹਮ ਨੀਚ ਕਰਮਾ, ਸਰਨ ਪਰੇ ਕੀ ਰਾਖੋ ਸਰਮਾ। ਇਹ ਸ਼ਬਦ ਸੰਪੂਰਨ ਹੋਇਆ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਸਿੱਖਾ ਉਸ ਪਤੀ ਪੂਰਨ ਪਰਮੇਸ਼ਰ ਦੇ ਚਰਨਾਂ ਵਿੱਚ ਢਹਿ ਪਓ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਣਾਏ। ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਉਹ ਬੇਨਤੀਆਂ ਕਰਿਆ ਕਰੋ। ਇਹ ਸੀ ਪਵਿੱਤਰ ਸ਼ਬਦ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹੋ ਤੇਰੀ ਵਰੀਆ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਹ ਸ਼ਬਦ ਸੰਪੂਰਨ ਹੋਇਆ। ਗੁਰੂ ਕਿਰਪਾ ਕਰਨ। ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ। ਸਿੱਖ ਸੰਗਤਾਂ ਤੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।